ਇਹ ਆਉਂਦੀਆਂ ਫੁੱਲੀ ਹਾਈ ਦੂਜਾ ਹਾਈਡ੍ਰੋਲਿਕ, ਸੌਰੀ, ਮੇਰੇ ਹਾਈਡ੍ਰੋਲਿਕ ਗਲ 'ਚ ਫਸ ਗਿਆ ਸੀ। ਮਾਰੇ ਵਾਹੀ ਕਰਨੀ ਐ ਮੁੰਡੇ ਨੇ।
ਇਹਦੇ ਨਾਲ ਸੌਖੀ ਆਊਗੀ ਇਹਨੂੰ।
ਮੁੰਡੇ ਨੇ ਅੜ ਗਈ ਯਾਰ ਇਹ। ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਹੈ।
ਸਵਾਗਤ ਹੈ ਜੀ, ਸਵਾਗਤ ਹੈ।
ਤੇ ਅੱਜ ਅਸੀਂ ਕੁਝ ਇੰਪੋਰਟੈਂਟ, ਕੁਝ ਖਾਸ ਚੀਜ਼ ਲੈਣ ਚੱਲੇ ਆ।
ਮੈਂ ਤੁਹਾਨੂੰ ਦੱਸਦਾ, 80% ਤੂੜੀ ਅਸੀਂ ਬਣਾ ਚੁੱਕੇ ਆ ਆਲਰੇਡੀ, ਤੇ 20% ਰਹਿ ਗਈ, ਉਹ ਵੀ ਬਣਾ ਲੈਣੀ ਆ ਜੀ।
ਹਾਂਜੀ।
ਤੇ ਕੰਮ ਅਸੀਂ
ਕਰਨੇ ਆ, ਕੰਮ ਇਹ ਆ ਵੀ ਅੱਜ ਅਸੀਂ ਜਿਹੜੀ ਚੀਜ਼ ਲੈਣ ਚੱਲੇ ਆ, ਉਹ ਹੈਗੀ ਸਾਡੀ ਵਾਹੀ ਵਾਸਤੇ ਜ਼ਰੂਰੀ ਚੀਜ਼।
ਘਰੇ ਨਹੀਂ ਅਸੀਂ ਦੱਸਿਆ ਤੁਸੀਂ।
ਤੇ ਘਰੇ ਹਾਲੇ ਫਿਲਹਾਲ ਨਹੀਂ ਦੱਸਿਆ, ਤੇ ਪਰ ਫਿਰ ਵੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ ਉਹਦੀ, ਨੀਡ ਆ। ਤੇ ਬਾਕੀ ਤੁਹਾਨੂੰ ਜਾ ਕੇ ਵੀ ਉਹਨਾਂ ਨਾਲ, ਬਾਈ ਉਹਨਾਂ ਨਾਲ ਵੀ ਮਿਲਾਉਣੇ ਆ ਤੁਹਾਨੂੰ।
ਸਿੱਧਾ ਕਰ ਲਾ ਮਾਮਾ।
ਤੇ ਗੱਗੂ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਚੰਗੀ ਤਰ੍ਹਾਂ, ਤੇ ਇਹ ਨਾਚੀਸ ਨੂੰ ਵੀ ਤੁਸੀਂ ਜਾਣਦੇ ਹੀ ਹੋ।
ਕਿਹਨੂੰ? ਨਾਚੀਸ ਨੂੰ?
ਨਾਚੀਜ਼, ਨਾਚੀਜ਼।
ਉਹ ਕੀ ਹੁੰਦਾ?
ਪਤਾ ਨਹੀਂ ਕੀ ਹੁੰਦਾ, ਐ ਸੁਣਿਆ ਮੈਂ ਵਾਧੂ ਵਾਰੀ ਕਹਿੰਦੇ ਹੁੰਦੇ। ਤੇ ਰੂਬਰੂ ਕਰਾਵਾਂਗੇ ਜਿਨ੍ਹਾਂ ਤੋਂ ਆਪਾਂ ਜਿਹੜੀ ਚੀਜ਼ ਲੈ ਕੇ ਆਉਣੀ ਆ।
ਇੰਪਲੀਮੈਂਟ ਜਿਹਨੂੰ ਕਹਿੰਦੇ ਆ।
ਇੰਪਲੀਮੈਂਟ ਕਹਿ ਦਿੰਦੇ ਆ ਆਪਾਂ, ਜਿਵੇਂ ਕਿ ਵਾਹੀ ਵਾਸਤੇ।
ਛੱਡੋ ਪਰ, ਕਾਹਦਾ ਸਰਪ੍ਰਾਈਜ਼? ਇਹ ਤਾਂ ਤੁਸੀਂ ਵੀਡੀਓ ਗਾਂਹ ਕਰਕੇ ਵੇਖ ਸਕਦੇ ਆ। ਤੇ ਚਲੋ ਘਰਦਿਆਂ ਲਈ ਸਰਪ੍ਰਾਈਜ਼ ਆ, ਤੁਸੀਂ ਤਾਂ ਥੰਬਨੇਲ ਤੇ ਵੇਖ ਲੈਣਾ। rotavator ਲੈਣ ਚੱਲੇ ਜੀ।
rotavator ਕਹਿੰਦੇ ਆ ਮੇਰੇ ਵੀਰੋ, rotavator ਇਸ ਰੰਗ ਦਾ ਲੈ ਕੇ ਆਉਣਾ ਜਿਸ ਰੰਗ ਦੀ ਸ਼ਰਟ ਪਾਈ ਆ।
ਤਾਂ ਹੀ ਲਾ ਕੇ ਉਹਦੇ ਉੱਤੇ ਬਹਿ ਕੇ ਆਉਣਾ ਉਹਦੇ ਤੇ ਜੀ।
ਇਸੇ ਕਰਕੇ ਮੈਂ ਸ਼ਰਟ ਦੇ ਨਾਲ ਉਹ rotavator ਦੇ ਮੈਚ ਕਰਕੇ ਸ਼ਰਟ ਪਾ ਕੇ ਆਇਆ, ਤਾਂ ਜੋ ਸੋਹਣੀ ਲੱਗੇ ਉੱਥੇ। ਤੇ ਲਓ ਵੀ ਮੇਰੇ ਵੀਰੋ, ਪਹੁੰਚ ਚੁੱਕੇ ਆ ਜਗ੍ਹਾ ਤੇ। ਮਾੜਾ ਜਿਹਾ ਗੱਗੂ ਨੇ ਐਕਸਾਈਟਮੈਂਟ ਦੇ ਵਿੱਚ ਗਾਂਹ ਲੰਘਾ ਦਿੱਤਾ ਸੀ। ਹੁਣ ਬਸ ਯੂ ਟਰਨ ਮਾਰ ਲਿਆ ਆਪਾਂ, ਬੈਕ ਲੈ ਲਈ ਆ ਗੱਡੀ। ਗੱਗੂ ਤੁਸੀਂ ਦੇਖ ਸਕਦੇ ਹੋ, ਹੁਣ ਮੋੜੋ ਮੋੜੀ ਕਰੀ ਜਾਂਦਾ।
ਹਾਂਜੀ, ਹਾਂਜੀ।
ਵੀ ਸੱਜਣੋ, ਆਹ ਵੇਖੋ, ਆਹ ਚੈੱਕ ਕਰੋ ਤੁਸੀਂ ਬੋਰ। ਇਹ ਆਉਂਦੀਆਂ ਫੁੱਲੀ ਹਾਈ ਦੂਜਾ ਹਾਈਡ੍ਰੋਲਿਕ, ਸੌਰੀ, ਮੇਰੇ ਹਾਈਡ੍ਰੋਲਿਕ ਗਲ 'ਚ ਫਸ ਗਿਆ ਸੀ। ਥੋੜਾ ਮੂੰਹ ਹੀ ਫਸ ਜਾਂਦਾ, ਵੱਡੇ ਵੱਡੇ ਸ਼ਬਦ ਕਈ ਅੰਗਰੇਜ਼ੀ ਦੇ। ਉਹਦਾ ਕੋਈ ਚੱਕਰ ਨਹੀਂ, ਆਪਾਂ ਹੁਣ rotavator ਲੈ ਕੇ ਜਾਣਾ। ਵਧੀਆ ਘੈਂਟ। ਜਸਵੰਤ, ਜਸਵੰਤ, ਪਰ ਆਪਾਂ ਮੈਸ਼ੋ ਲੈ ਕੇ ਜਾਵਾਂਗੇ। ਵਾਹ ਜੀ ਵਾਹ। ਇਹ ਵੀ ਬਾਕੀ ਤੁਸੀਂ ਮਿਲ ਸਕਦੇ ਹੋ ਸਾਡੇ ਵੀਰ ਭਰਾ ਉਹਨਾਂ ਨਾਲ, ਬਰਾੜ ਸਾਹਿਬ ਨਾਲ। ਬਰਾੜ ਸਾਹਿਬ ਨੇ ਸਾਨੂੰ rotavator ਅੱਜ, ਬਰਾੜ ਸਾਹਿਬ ਆਹ ਵਾਲਾ rotavator ਦੇਣ ਲੱਗੇ ਸਾਨੂੰ ਫਿਰ। ਆਓ ਚਲੋ ਧੋ ਕੇ ਮਾੜਾ ਸਾਫ਼ ਕਰ ਦਿਆਂਗੇ ਭਈ, ਹੁਣ ਆਪਾਂ ਵਿਖਾਉਂਦੇ ਨਹੀਂ ਇੱਕ ਵਾਰੀ। ਮਤਲਬ ਇਹੀ ਦੇਣ ਲੱਗੇ ਹਨ। ਲਓ ਵੀ ਮੇਰੇ ਵੀਰੋ, ਚਾਹ ਚੂ ਪੀ ਕੇ ਅਸੀਂ ਰਿਲੈਕਸ ਹੋ ਗਏ ਆ ਹੁਣ ਇੱਕ ਵਾਰੀ। ਤੇ ਵੀਰ ਹੋਣੀ ਸਾਨੂੰ ਦੱਸਣ ਲੱਗੇ ਆ ਇਸ ਚੀਜ਼ ਬਾਰੇ। ਇਹ ਕੀ ਸ਼ੈ ਜੀ ਚੀਜ਼?
ਤੁਸੀਂ ਕੋਈ ਤਾਂ ਬੋਲੋ ਸਾਹਿਬ, ਮੈਂ ਤੁਹਾਨੂੰ ਦੱਸਦਾ ਆ, ਇਹਦਾ ਪਤਾ ਕੀ ਮਸਲਾ ਆ? ਜਿੱਦਾਂ ਕਿਸੇ ਦੇ ਗਾਰਡਨ ਆ, ਕਿਸੇ ਨੇ 2-2 ਕਨਾਲਾਂ ਦੇ ਵਿੱਚ ਘਾਹ ਲਾਇਆ ਨਾ, ਪ੍ਰੋਪਰ ਮਤਲਬ ਕਿ ਲੈਵਲ 'ਚ ਨਹੀਂ ਕੱਟ ਸਕਦਾ।
ਹਾਂ, ਹਾਂ।
ਇਹਦੇ ਨਾਲ ਲੈਵਲ 'ਚ ਕੱਟਿਆ ਨਾ, ਟਰੈਕਟਰ ਮਗਰ ਪੈ ਜਾਣਾ, ਇਹਨੇ ਐ ਬਰੀਕ ਕੱਟ ਦੇਣਾ। ਬਾਕੀ ਆ ਮਾਸ਼ੂ ਵਾਲੇ
ਬਾਕੀ ਵੀਰ ਜੀ ਤੁਸੀਂ ਦੱਸਿਓ, ਤੁਸੀਂ ਨੌਲੇਜ ਦਿਓ ਜੀ ਮੇਰੀ ਚੀਜ਼ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਇਹ ਸਾਡਾ ਮੈਸ਼ੋ ਦਾ ਇੱਕ ਨਵਾਂ ਪ੍ਰੋਡਕਟ ਲਾਂਚ ਕੀਤਾ ਹੈ, ਜਿਹਦਾ ਨਾਮ ਅਸੀਂ ਜੋਲੀ ਰੱਖਿਆ।
ਅੱਛਾ ਜੀ।
ਐਕਚੁਅਲ ਦੇ ਵਿੱਚ ਇਹ ਇੱਕ ਗਰਾਸ ਕਟਰ ਹੈ।
ਹਾਂਜੀ।
ਜਿੱਦਾਂ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਜਿਵੇਂ ਇੱਕ ਰੀਪਰ ਆਂਦਾ ਸੀਗਾ, ਇਹਦਾ ਵਰਕਿੰਗ ਇਹਦੀ ਉਦਾਂ ਹੀ, ਬਟ ਇਹਦੀ ਗਰਾਊਂਡ ਦੀ ਜਿਹੜੀ ਕਲੀਅਰੈਂਸ ਹੈ ਉਹ ਘੱਟ ਹੈ।
ਠੀਕ ਹੈ ਜੀ।
ਜ਼ਮੀਨ ਦੇ ਬਿਲਕੁਲ ਨਾਲ ਲੱਗ ਕੇ ਚੱਲਦਾ ਹੈ।
ਅੱਛਾ ਜੀ।
ਸਿੰਪਲ ਇਹਦੇ 'ਚ ਇੱਕ ਫੈਨ ਲੱਗਿਆ ਹੋਇਆ ਹੈ। ਬਿਲਕੁਲ ਇਹਨੂੰ ਮਤਲਬ ਘਾਹ ਨੂੰ ਬਿਲਕੁਲ ਬਰੀਕ ਕਰ ਦਿੰਦਾ ਹੈ, ਪਤਲਾ ਕਰ ਦਿੰਦਾ ਹੈ। ਆਮ ਤੌਰ ਤੇ ਜਿੱਥੇ ਇਹਦੀ ਵਰਤੋਂ ਹੁੰਦੀ ਜ਼ਿਆਦਾ, ਜਿਵੇਂ ਗੋਲਫ ਗਰਾਊਂਡਸ ਹੋ ਗਏ, ਸਕੂਲ ਦੇ, ਯੂਨੀਵਰਸਿਟੀ ਦੇ ਗਰਾਊਂਡਸ ਹੋ ਗਏ, ਉੱਥੇ ਮੇਨ ਇਹਦੀ ਵਰਤੋਂ ਕੀਤੀ ਜਾਂਦੀ ਹੈ।
ਹਾਂ ਹਾਂ। ਯੂਨੀਵਰਸਿਟੀ ਦੇ ਗਰਾਊਂਡ ਹੋ ਗਏ। ਠੀਕ ਆ ਬਾਈ ਜੀ।
ਮੰਨ ਲਓ ਗਰਾਊਂਡ ਟੇਢਾ ਆ ਗਿਆ, ਉੱਥੇ ਕੋਈ ਪ੍ਰੋਬਲਮ ਆਊ?
ਨਹੀਂ, ਉੱਥੇ ਕੋਈ ਜ਼ਿਆਦਾ, ਕਿਉਂਕਿ ਆਮ ਤੌਰ ਜਿਹੜੇ ਗੋਲਫ ਗਰਾਊਂਡਸ ਹੁੰਦੇ ਨੇ ਉਹ ਇੱਕ ਸਟੇਬਲ ਹੁੰਦੇ ਨੇ, ਲੈਵਲ ਦੇ ਹੁੰਦੇ ਨੇ।
ਹਾਂ, ਲੈਵਲ।
ਓਕੇ।
ਬਾਕੀ ਪੈਲਸਾਂ ਵਾਲੇ ਵੀ ਜ਼ਿਆਦਾ ਲੈ ਕੇ ਜਾਂਦੇ ਆ।
ਹਾਂ।
ਜਿਵੇਂ ਡੇਰੇ ਆ ਰਾਧਾ ਸੁਆਮੀ।
ਉਹ ਤਾਂ ਬਾਈ ਜੀ ਜਿਨ੍ਹਾਂ ਕੋਲ, ਹਾਂ, ਜ਼ਿਆਦਾ ਵੱਡਾ ਹੁਣ ਗਰਾਊਂਡ ਆ, ਉਹਨਾਂ ਨੇ ਲੋੜ।
ਸਟਾਰਟਿੰਗ ਤੋਂ ਅਸੀਂ ਥੋੜੇ ਲਿਮਟਿਡ ਜਿਹੇ ਪੀਸ ਕੀਤੇ ਨੇ ਪੰਜਾਬ ਦੇ ਵਿੱਚ, ਬਟ ਅੱਛਾ ਜੀ। ਇਹਦੀ ਫੀਡਬੈਕ ਬਹੁਤ ਵਧੀਆ ਆਈ ਹੈ ਮਾਰਕੀਟ ਚੋਂ।
ਨਹੀਂ, ਹੈਗੀ ਵਧੀਆ ਚੀਜ਼ ਹੈ ਸ਼ਾਹ ਜੀ, ਇਹਦੇ ਫੀਡਬੈਕ ਆਊਗਾ ਹੀ ਆਊਗਾ, ਵਧੀਆ ਚੰਗਾ ਹੀ ਆਊਗਾ ਇਹਦਾ। ਬਾਕੀ ਚੀਜ਼ ਵੀ ਵਧੀਆ ਸੋਹਣੀ ਬਣੀ ਸ਼ਾਹ ਜੀ, ਤੇ ਬਾਕੀ ਲੋੜ ਵੀ ਹੈ ਲੋਕਾਂ ਨੂੰ ਅੱਜ ਦੇ ਟਾਈਮ ਦੇ ਹਿਸਾਬ ਨਾਲ, ਲੋਕੀ ਗਰੀਨਰੀ ਨੂੰ ਪਿਆਰ ਵੀ ਬਹੁਤ ਕਰਦੇ ਬਈ।
ਤੇ ਜਿਵੇਂ ਮੈਨੂਅਲੀ ਇੱਕ ਉਹ ਯੂਜ਼ ਕਰਦੇ ਹੁੰਦੇ ਸੀਗੇ, ਜਿੱਥੇ ਹੁਣ ਟਰੈਕਟਰ ਮਾਊਂਟਡ ਮਸ਼ੀਨ ਆ ਗਈ ਹੈ।
ਹਾਂ, ਹਾਂ, ਹਾਂ। ਉਹਨੇ ਇਹਨੇ ਛੇਤੀ ਕੰਮ ਨਿਬੇੜ ਦੇਣਾ, ਸਮਾਂ ਘੱਟ ਲੱਗਦਾ ਬਾਈ, ਵਾਕਈ ਸੱਚੀ ਗੱਲ ਆ ਬਾਈ।
ਦੂਜਾ ਰੱਖ ਲਈਏ ਨਾ ਆਪਾਂ, ਕੀ ਕਹਿੰਦੇ ਹੁੰਦੇ ਆ? ਨਹੀਂ ਨਹੀਂ, ਉਹਨੂੰ ਸਾਂਭਣ ਵਾਲਾ ਕੀ ਕਹਿੰਦੇ ਹੁੰਦੇ?
ਮਾਲੀ।
ਮਾਲੀ। ਉਹ ਬੜੇ ਪੈਸੇ ਲੈ ਜਾਂਦਾ ਜੇ। ਤੋਬਾ ਤੋਬਾ ਕਰਾ ਦਿੰਦਾ।
ਤੇ ਮੇਨ ਮੇਰੇ ਹਿਸਾਬ ਨਾਲ ਤੁਹਾਡਾ ਕੋਈ ਵੀ ਗਾਰਡਨ ਆ, ਉੱਥੇ ਮੇਨ ਕੰਮ ਤੁਹਾਡਾ ਗਰਾਸ ਕਟਰ ਦਾ ਹੀ ਹੁੰਦਾ। ਜੇ ਗਰਾਸ ਕੱਟਣ ਲਈ ਤੁਹਾਡੇ ਕੋਲ ਸੌਖਾ ਇੰਪਲੀਮੈਂਟ ਹੈਗਾ ਤੇ ਫਿਰ ਤਾਂ ਬਸ ਨਜ਼ਾਰਾ ਫਿਰ ਨਹੀਂ।
ਇਹਦੀ ਐਕੂਰੇਸੀ, ਟਾਇਰਾਂ ਤੇ ਚੱਲਦਾ, ਇੰਚਾਂ ਦੇ ਹਿਸਾਬ ਨਾਲ ਐਕੂਰੇਸੀ ਬਹੁਤ ਜ਼ਿਆਦਾ ਹੈ ਵੀ ਇਹ ਜਮਾਂ ਸਾਫ਼ ਕਰ ਦਿੰਦਾ।
ਘਟਾ ਵਧਾ ਸਕਦੇ ਇੰਚ?
ਹਾਂ, ਇਹ ਵੀ ਐਡਜਸਟੇਬਲ ਹੈ।
ਓਕੇ ਓਕੇ, ਉਹ ਪਲੱਸ।
ਜਿੰਨਾ ਮਰਜ਼ੀ ਛੋਟਾ ਰੱਖ ਲਓ ਘਾਹ, ਜਿੰਨਾ ਮਰਜ਼ੀ ਵੱਡਾ।
ਠੀਕ ਹੈ ਜੀ।
ਉਹ ਸਾਡਾ rotavator ਖੜਾ ਪਿੱਛੇ।
ਆਓ, ਤੁਸੀਂ ਵੇਖ ਸਕਦੇ ਹੋ ਭਾਈ।
ਇਹ ਮੁਬਾਰਕਾਂ ਇਹਨਾਂ ਨੂੰ ਦੁਬਾਰਾ ਦੁਬਾਰਾ ਫੇਰ ਟਰੈਕਟਰ ਦੀਆਂ।
ਹਾਂਜੀ।
ਚਾਬੀ ਆ ਗਈ ਆ? ਆ ਗਈ ਆ ਚਾਬੀ। ਚਾਬੀ ਨੂੰ ਤਾਂ ਪਲਾਸਟਿਕ ਲਾਇਆ ਪਰਲੇ ਪਾਸੇ, ਵਾਹਵਾ ਤਗੜੇ ਮੋਡੀਫਾਈ ਕੀਤੀ ਆ। ਸਰਜਰੀ ਹੋਈ ਹੋਈ ਇਹਦੇ ਨਾਲ, ਫੋਟੋ ਖਿਚਾਉਣੀ ਆ।
ਆ ਜਾਓ ਵੀ, ਚਲੋ ਵੀ ਮੇਰੇ ਵੀਰੋ। ਲੈ ਬਈ, ਬਾਈ ਜੀ, ਹੁਣ ਸੱਚ ਸਾਨੂੰ rotavator ਦੀ ਵੀ ਨੌਲੇਜ ਚੰਗੀ ਤਰ੍ਹਾਂ ਦੇ ਦਿਓ ਬਾਈ ਜੀ, ਦੱਸ ਦਿਓ ਮਾੜਾ ਜਿਹਾ।
ਕਿਸੇ ਵੀਰ ਭਰਾ ਨੇ ਲੈਣਾ ਹੀ ਹੁੰਦਾ ਆ।
ਹਾਂ, ਵੀ ਜੇ ਕਿਸੇ ਵੀਰ ਭਰਾ ਨੇ ਲੈਣਾ ਹੋਇਆ ਜਾਂ ਫਿਰ ਚਲੋ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਆਹ ਚੀਜ਼ ਹੈਗੀ ਆ ਤੇ ਆਹ ਚੀਜ਼ ਦਾ ਆਹ ਫਾਇਦਾ ਹੁੰਦਾ, ਹਨਾ। ਹੁਣ ਜਿਵੇਂ ਆਪਾਂ ਨੂੰ ਮੈਸ਼ੋ ਦਾ ਦੱਸ ਦਿਓ ਵੀ ਮੈਸ਼ੋ ਦਾ rotavator ਲੈਣ ਦੇ ਵਿੱਚ ਕੀ ਫਾਇਦਾ ਤੇ ਇਹਦਾ ਕਿਵੇਂ ਕਿਵੇਂ ਕੰਮ ਇਹਦਾ।
ਬਾਈ ਜੀ, ਇਹ ਸਾਡੇ ਕੋਲ ਆਏ ਨੇ ਤੇ 10 ਫੁੱਟ rotavator.
ਹਾਂ, ਆਪਾਂ 10 ਫੁੱਟਾ ਲੈ ਕੇ ਚੱਲੇ ਹਾਂ, 10 ਫੁੱਟਾ ਲੈ ਕੇ ਜਾ ਰਹੇ ਜੀ।
ਆਮ ਤੌਰ ਤੇ ਜਿਹੜਾ ਤਾਂ ਪਹਿਲਾਂ ਸਾਡੇ rotavator ਦੇ ਵਿੱਚ ਸੀਗੇ, ਅਸੀਂ ਜਿਹੜੀ ਇੱਕ ਨਵੀਂ ਇਹਦੇ ਵਿੱਚ ਸੋਧ ਕੀਤੀ ਹੈ।
ਹਾਂਜੀ।
ਗੀਅਰ ਬਾਕਸ ਦੇ ਨਾਲ ਇੱਕ ਅਸੀਂ ਇੱਥੇ ਨਵੀਂ ਇੱਕ ਪੱਤੀ ਲਗਾ ਦਿੱਤੀ ਇਹਦੀ ਸਪੋਰਟ ਦੇ ਲਈ।
ਠੀਕ ਹੈ ਜੀ, ਆਹ ਵਾਲੀ ਜਿਹੜੀ ਪੱਤੀ ਹੈ ਜੀ।
ਠੀਕ ਹੈ ਜੀ, 10 ਫੁੱਟ rotavator ਹੈ, 78 ਬਲੇਡ ਨੇ ਇਹਦੇ ਵਿੱਚ।
ਠੀਕ ਹੈ ਜੀ।
ਤੇ ਮੇਨਲੀ 8 ਫੁੱਟ ਤੱਕ ਸਾਡੇ ਇਹ ਚਾਰ ਪਿੱਛੇ ਸ਼ੋਕਰ ਆਉਂਦੇ ਨੇ।
ਹਾਂਜੀ।
10 ਫੁੱਟ ਸਾਡੇ ਇਹਦੇ ਚ, ਸੌਰੀ, ਉਹਦੇ ਦੋ ਆਉਂਦੇ ਨੇ, ਇਹਦੇ ਚਾਰ ਆਉਂਦੇ ਨੇ।
ਚਾਰ ਆਉਂਦੇ ਜੀ।
ਤੇ 2025 ਮਾਡਲ ਹੈ।
ਅੱਛਾ ਜੀ।
ਬਾਕੀ ਬਿਲਡ ਕੁਆਲਿਟੀ ਤੁਹਾਡੇ ਸਾਹਮਣੇ ਆ।
ਕੁਆਲਿਟੀ ਤੁਹਾਡੇ ਸਾਹਮਣੇ।
Build quality.
ਅਸੀਂ 8 ਫੁੱਟੇ ਪਹਿਲਾਂ ਯੂਜ਼ ਕੀਤੇ ਆ, ਬਹੁਤ ਘੈਂਟ ਆ।
8 ਫੁੱਟੇ ਅਸੀਂ ਬਾਈ ਹੋਣਾਂ ਤੋਂ ਦੋ ਲੈ ਕੇ ਗਏ ਸੀਗੇ rotavator.
ਤੇ ਬਾਕੀ ਏਸੇ ਵਲੌਗ ਦੇ ਵਿੱਚ ਤੁਹਾਨੂੰ ਕੱਲ੍ਹ ਨੂੰ ਇਹਦਾ ਨਾ ਜਦੋਂ ਚਲਾਵਾਂਗੇ, ਉਦੋਂ ਰਿਵਿਊ ਵਿਖਾਵਾਂਗੇ ਤੁਹਾਨੂੰ। ਤੇ ਹਾਲੇ ਅਸੀਂ ਇੱਕ ਹੋਰ ਵੀ ਸੱਚ ਚੀਜ਼ ਲੈਣੀ ਆ, ਉਹ ਵੀ ਵੀਰ ਹੋਣਾਂ ਕੋਲੋਂ। ਆਹ ਵੇਖ ਸਕਦੇ ਤੁਸੀਂ ਆਪਣਾ rotavator. ਹੁਣ ਬਾਈ ਹੋਣਾਂ ਨੇ ਤੁਹਾਨੂੰ ਨੌਲੇਜ ਪ੍ਰੋਪਰ ਦੇ ਹੀ ਦਿੱਤੀ ਆ, ਹਨਾ, ਵੀ rotavator ਦੀ ਚੰਗੀ ਤਰ੍ਹਾਂ। ਤੇ ਬਾਕੀ ਬਾਈ ਹੋਣਾਂ ਕੋਲ ਸਟਾਕ ਵੇਖਣਾ rotavator ਦਾ ਤੇ ਭਾਈ ਤੁਸੀਂ ਵੇਖ ਸਕਦੇ ਆ। ਆਹ ਵੇਖ ਲਓ, ਸਟਾਕ ਇੰਨਾ ਜ਼ਿਆਦਾ ਪਿਆ ਜੀ। ਆਹ ਸਾਰੇ rotavator ਹੀ ਆ ਬਈ, 7 ਫੁੱਟੇ, 8 ਫੁੱਟੇ, 9 ਫੁੱਟੇ ਵੀ ਹੈਗੇ ਬਈ।
10 ਫੁੱਟੇ, 9।
10 ਫੁੱਟੇ, 9 ਫੁੱਟੇ, ਜਿਹਨੂੰ ਜਿੰਨੀ ਕੁ ਮਤਲਬ ਜਿਹਦੇ ਹਿਸਾਬ ਨਾਲ ਲੋੜ ਆ ਜਾਂ ਜਿਹੜਾ ਜਿਹਦੇ ਹਿਸਾਬ ਨਾਲ ਜਿਹਨੂੰ ਸੈੱਟ ਬਹਿੰਦਾ, ਉਹ ਬਾਈ ਹੋਣਾਂ ਤੋਂ ਆ ਸਕਦੇ। ਬਾਈ, ਐਡਰੈਸ ਦੱਸਿਓ ਇੱਕ ਵਾਰੀ ਪ੍ਰੋਪਰ।
ਸਾਡਾ ਐਡਰੈਸ ਕੋਟਕਪੂਰਾ, ਫਰੀਦਕੋਟ ਡਿਸਟ੍ਰਿਕਟ ਆ, ਕੋਟਕਪੂਰਾ ਸ਼ਹਿਰ ਆ।
ਅੱਛਾ ਜੀ।
ਰੋਡ ਤੇ ਆਪਣੀ ਸ਼ਾਪ ਆ।
ਓਕੇ ਜੀ।
ਆਪਣੇ ਕੋਲੇ 5.5 ਫੁੱਟ ਤੋਂ ਲੈ ਕੇ rotavator ਸਾਰੇ ਅਵੇਲੇਬਲ ਆ। 5.5 ਫੁੱਟ, 7 ਫੁੱਟ, 8 ਫੁੱਟ, 9 ਫੁੱਟ, 10 ਫੁੱਟ।
ਹਾਂ, ਜਿਨ੍ਹਾਂ ਨੇ ਮਤਲਬ ਜਿਹੜੇ ਬਈ ਆਪਣੇ ਸਬਜ਼ੀ ਦਾ ਜਿਵੇਂ ਮੰਨ ਕੇ ਚਲੋ ਉਹਦੇ ਵਾਸਤੇ।
ਚੱਲਦਾ ਟਰੈਕਟਰ ਨਹੀਂ ਬਈ ਉਹ, ਪਰ ਹੈ ਛੋਟਾ rotavator ਜਿਹੜਾ।
ਹਾਂ ਹਾਂ, ਜਿਵੇਂ ਮੰਨ ਕੇ ਚਲੋ ਕਈ ਵਾਰੀ ਬਾਗ ਬੂਗ ਜਿਨ੍ਹਾਂ ਨੇ ਲਾਇਆ ਹੁੰਦਾ, ਉਹ 'ਚ ਚੱਲ ਜਾਣਾ, ਵਧੀਆ ਤਰੀਕੇ ਨਾਲ ਕੰਮ ਕਰਦਾ ਉਹ। ਤੇ ਬਾਕੀ ਵੇਖ ਹੀ ਸਕਦੇ ਆ ਤੁਸੀਂ। ਬਾਕੀ ਨੰਬਰ ਬਾਈ ਹੋਣਾਂ ਦਾ ਮੈਂ ਸਕਰੀਨ ਦੇ ਉੱਤੇ ਬਈ ਚਲਾਤਾ ਵਾ, ਤੇ ਉਹ ਤੁਸੀਂ ਨੰਬਰ ਉੱਥੋਂ ਸਿੱਧਾ ਹੀ ਕਾਲ ਕਰਕੇ ਵੀਰ ਹੋਣਾਂ ਨੂੰ ਪੁੱਛ ਸਕਦੇ ਆ। ਤੇ ਵੀਰੋ, ਤਵੀਆਂ ਦੀ ਵੀ ਨੌਲੇਜ ਦੇ ਆਪਣੇ?
ਤਵੀਆਂ ਇਹ ਅਸੀਂ ਆਰਡਰ ਤੇ ਹੀ ਮੰਗਾ ਕੇ ਦਿੰਦੇ ਆਂ ਜੀ।
ਇਹ ਆਰਡਰ ਤੇ ਹੀ ਜੇ ਕਿਸੇ ਨੇ ਲੈਣੀ ਆ ਤੇ।
ਮਹਿੰਗੀ ਆ ਬਾਈ ਥੋੜ੍ਹੀ ਜਿਹੀ।
ਹਾਂ।
ਇੱਕ ਟਰੈਕਟਰ ਵੱਡਾ ਹੀ ਇਹਨੂੰ ਖਿੱਚਦਾ, ਫਿਰ ਉਹ ਉਸ ਸਮੇਂ ਤੇ ਹੀ ਮੰਗਾ ਕੇ ਦਿੰਦੇ ਆ।
ਸਮੇਂ ਤੇ ਹੀ ਮੰਗਾ ਕੇ ਦਿੰਦੇ। ਬਾਕੀ ਜਿਹੜਾ ਬੰਦਾ ਤੁਹਾਨੂੰ ਟੋਕਨ ਮਨੀ ਪਾ ਕੇ ਤੇ ਬੁੱਕ ਕਰ ਲੈਂਦਾ, ਉਹਦੇ ਲਈ ਮੰਗਾ ਦਿੰਦੇ ਤੁਸੀਂ, ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਤੁਸੀਂ। ਠੀਕ ਆ ਬਾਈ।
ਬਾਕੀ ਇੱਕ ਅੱਧਾ ਪੀਸ ਅਸੀਂ ਡਿਸਪਲੇ ਤੇ ਰੱਖਦੇ ਆਂ ਵਿਖਾਉਣ ਵਾਸਤੇ।
ਓਕੇ ਓਕੇ, ਹਾਂ, ਇੱਕ ਅੱਧਾ ਪੀਸ ਤਾਂ ਚਲੋ ਉਹ ਤਾਂ ਚਾਹੀਦਾ ਹੀ ਆ ਡਿਸਪਲੇ ਤੇ ਵੀ ਅਗਲਾ। ਇਹ ਮਤਲਬ ਡਿਸਪਲੇ ਪੀਸ ਹੀ ਆ ਆਪਣਾ ਹੁਣ। ਮਤਲਬ ਜਿਹਨੇ ਵੀ ਲੈਣਾ ਹੋਊਗਾ, ਉਹ ਬੁੱਕ ਕਰਵਾਊਗਾ ਪਹਿਲਾਂ, ਫੇਰ ਮਿਲੂਗੀ ਉਹ।
ਜੀ, ਜੀ, ਜੀ।
ਤੇ ਸਾਨੂੰ?
ਤੁਹਾਨੂੰ ਵੀ ਦੇ ਦਿਆਂਗੇ।
ਸਾਨੂੰ ਵੀ ਬੁੱਕ ਕਰਵਾ ਕੇ ਦੇ ਦਿਓ ਭਾਈ ਛੇਤੀ, ਸਾਨੂੰ ਵੀ ਬੁੱਕ ਕਰਵਾ ਕੇ ਦੇ ਦਿਓ ਭਾਈ ਛੇਤੀ। ਉਹ ਚੀਜ਼ ਤਾਂ ਲੈ ਕੇ ਜਾਣ ਵਾਲੀ ਆ। ਵੀ ਮੇਰੇ ਵੀਰੋ, rotavator ਆ ਚੁੱਕਾ ਏ ਤੇ ਕਾਕਾ ਜੀ ਨੂੰ ਗੱਡੀ ਸਾਈਡ ਤੇ ਕਰਨ ਲਈ ਕਿਹਾ ਏ। ਕਾਕੇ, ਕਰ ਦੇ ਗੱਡੀ ਸਾਈਡ ਤੇ ਬਈ। ਲੈ ਵੀ ਕਰੋ ਸਾਈਡ ਤੇ। ਉਧਰ ਗੱਗੂ ਹੋਣਾਂ ਨੇ ਚੈਨ ਕੁੱਪੀ ਫਿੱਟ ਕਰ ਲਈ ਆ ਬਈ, ਚੈਨ ਕੁੱਪੀ ਨਾਲ ਲਾਵਾਂਗੇ। ਬਸ ਠੀਕ ਆ, ਖਿੱਚੀ ਆਉਂਦੇ ਕੰਮ। ਲੈ ਕੇ ਆਓ ਬਾਈ ਅੰਦਰ। ਮਾਰਦਾ ਆਵਾਜ਼। ਲਓ ਵੀ ਮੇਰੇ ਵੀਰੋ, ਆਉਣ ਦਿਓ, ਆਉਣ ਦਿਓ ਬਈ, ਆਉਣ ਦਿਓ, ਆਉਣ ਦੇ ਮੇਰੇ ਵੀਰੋ। ਕਹਿੰਦੇ 10 ਫੁੱਟ ਆ ਇਹ। ਲੈ ਵੀ ਲੈ ਚਲੋ, ਲੈ ਚਲੋ ਬਾਈ। ਆ ਚੱਕੋ ਬਾਈ ਡੱਬਾ ਵਿਚਾਲੋਂ, ਡੱਬਾ ਸਾਈਡ ਤੋਂ ਕਰਾਓ। ਹੈਂ? ਕਰਾਉਣੇ ਤੇਰੇ ਵੱਡੀ ਦਾ ਮੂੰਹ ਮਿੱਠਾ।
ਗਲਤ ਗੱਲ ਆ।
ਡਾਈਟ ਤੇ ਨਹੀਂ ਤੂੰ?
ਨਹੀਂ, ਉਹ ਡਾਈਟ ਨਹੀਂ ਹੁੰਦੀ।
ਸ਼ੱਕਰ ਲਿਆ ਉੱਥੋਂ ਅੰਦਰੋਂ, ਜਾ ਕੌਲੀ ਚ ਪਾ ਕੇ।
ਜਾ ਭੱਜ ਕੇ ਵੀਰੇ, ਖੰਡ ਹੀ ਫੜ ਲਿਆ ਉਹਨਾਂ ਤੋਂ ਕੌਲੀ ਚ ਪਾ ਕੇ। ਲੈ ਦੱਸ।
ਜਾ ਭੱਜ ਕੇ ਮੰਮੀ।
ਅੰਮੇ। ਲਓ ਵੀ ਮੇਰੇ ਵੀਰੋ, ਬਾਈ ਨੂੰ ਦੱਸੀ ਆਓ, ਦੱਸੀ ਆਓ ਬਾਈ ਨੂੰ।
ਆਹ ਵਧੀਆ ਚੀਜ਼ ਆ ਨਾ, ਡਾਲੇ ਸਾਰੇ ਬੰਨੇ ਖੁੱਲ੍ਹ ਗਏ। ਗੱਗੂ, ਐਵੇਂ ਦੀ ਇੱਕ ਬਾਡੀ ਲੈ ਕੇ ਓਏ, ਐਵੇਂ ਦੀ ਪੁਰਾਣੀ ਬਾਡੀ ਲੈ ਕੇ ਲੈ ਲਈਏ, ਬਣਵਾ ਲਈਏ, ਟਰਾਲੀ ਬਣਵਾਈਏ। ਉਹ ਨਾਲੇ ਟਰਾਲੀ ਬਣਾਈਏ, ਨਾਲੇ ਜੀਪ ਦੇ ਮਗਰ ਕੰਮ ਬੜੀ ਦਿਆ ਕਰੂ ਓਏ। ਹੋਰ ਕਰੀਏ ਕੱਲ੍ਹ ਨੂੰ ਮੋਗੇ ਪਤਾ ਇਹ ਪੁਰਾਣੀ ਬਾਡੀ। ਨਹੀਂ, ਇਹ ਨਹੀਂ ਡਿੱਗਦਾ। ਬਾਈ, ਇਹ ਨੀਵਾਂ ਬਾਹਲਾ ਹੈ, ਨੀਵਾਂ ਬਾਹਲਾ ਨਹੀਂ ਤੁਹਾਡਾ ਜੁਗਾੜ?
ਤੂੰ ਜਾਏ ਸਿੱਧਾ ਲਾਊਗਾ ਨਾ। ਨਹੀਂ, ਚੱਕਿਆ ਨਹੀਂ ਜਾਣਾ, ਬੈਲਟ ਹੋਰ ਟਾਈਟ ਕਰਨੀ ਪੈਣੀ।
ਮਿੱਠਾ ਵੇਖ, ਮਿੱਠਾ। ਮਿੱਠਾ ਆ ਗਿਆ। ਇਹ ਕੀ ਆ? ਲੈ ਵੀ, ਇਹ ਹੈ ਕੀ ਆ? ਗੁੜ?
ਜੈਗਰੀ।
ਜੈਗਰੀ, ਜੈਗਰੀ ਲੈ ਆਈ।
ਇਹ ਅਸਲ ਮਿੱਠਾ ਵਾ ਬਲਕਰਨ।
ਵਿਖਾਓ ਅਸਲ ਮਿੱਠਾ। ਅਸਲ ਮਿੱਠਾ ਖੋਲ੍ਹ ਕੇ ਦੇ ਥੋੜ੍ਹਾ ਜਿਹਾ ਵਿੱਚੋਂ। ਤੋੜ ਕੇ ਦੇ ਥੋੜ੍ਹਾ ਜਿਹਾ ਪੀਸ। ਮਾਰੇ ਵਾਹੀ ਕਰਨੀ ਐ ਮੁੰਡੇ ਨੇ।
ਇਹਦੇ ਨਾਲ ਸੌਖੀ ਆਊਗੀ ਇਹਨੂੰ।
ਮੁੰਡੇ ਨੇ ਵੇ ਭੈਣ ਜੀ 500 ਕਿੱਲੇ ਦੀ ਵਾਹੀ ਕਰਨੀ ਆ। ਸ਼ੈੱਡ ਥੱਲੋਂ ਬਾਹਰ ਆ ਜਾਓ ਯਾਰ। ਆਹੋ। ਲੈ ਵੀ, ਤੁਲ ਗਿਆ ਜੇ ਮੇਰੇ ਵੀਰੋ। ਅਰੇ ਉਹ ਨਹੀਂ।
ਉਹ ਘੁਮਾ ਕੇ ਰੱਖਣਾ।
ਘੁੰਮ ਕੇ ਮੁੜ ਕੇ ਵੀ ਜਾਊਗਾ।
ਮੁੜ ਕੇ ਭਾਰਾ ਕਿਵੇਂ ਘੁਮਾਵਾਂਗੇ?
ਲਓ ਵੀ।
ਬਾਈ, ਉਸ ਹਿਸਾਬ ਨਾਲ ਨਹੀਂ ਟਰੈਕਟਰ ਪੈਂਦਾ ਹੋ ਜੇ।
ਓਏ, ਇੱਧਰ ਲੱਗ ਜਾਣਾ, ਸਾਰਾ ਸ਼ੈੱਡ ਹੀ ਡੇਗ ਦੂਗਾ ਇਹ। ਲਓ ਜੀ, ਲਾਓ ਵੀ, ਆਰਾਮ ਨਾਲ ਲਾਓ ਇਹਨੂੰ।
کہ ماردا نہیں کبھی۔ پیراں دے نڑے پئے۔
روکا جیہا نہ مار اتوں نا۔
دوجا کھچ کے پہلاں کس کے ویکھ لا۔
اوہ گھوڑی لے کے اوتھے ویکھ لینی سی رکھ کے اتے۔
گھوڑی نہ ویکھ لو، گھوڑی تے تاں چڑھ کے ویکھ لو۔
ایدھرلے پاسے گورے گھوڑی دے۔
اڑ گئی یار ایہہ۔
چل چل۔ ہاں، رک جا، رک جا۔ زور نال۔
آرام نال بئی، آرام نال، ہولے نال، حوصلے نال۔ سارا شیڈ ای ہلدا پیا جے۔ آرام نال لاؤ بھراوا، ਬੜਾ ਭਾਰਾ ਜੇ ਆਵੇ, ਸਾਰੀ ਸ਼ੈੱਡ ਹਿੱਲੀ ਜਾਂਦਾ ਜੇ। ਓਵੇ।
ਥੋੜਾ ਨੇੜੇ ਥੱਲੇ ਹੋ ਲੈ।
ਓ ਖੜ ਜਾ ਗੋਰਿਆ, ਘੁਮਾ ਲੈਨੇ ਪਹਿਲਾਂ, ਭੈਣ ਵਿੱਚੇ ਈ ਤੂੰ ਰੌਲਾ ਪਾਈ ਜਾਨਾ। ਕਰ ਲਓ ਪਹਿਲਾਂ, ਲਾਹ ਲਿਓ ਸਾਈਡ ਜੀ ਤੋਂ।
ਜਦੋਂ ਇਹਨਾਂ ਕੁ ਧਰਤੀ ਤੇ ਰਹਿ ਗਿਆ, ਉਦੋਂ ਖਿੱਚ ਲਾਂਗੇ ਉਹਨਾਂ ਨੂੰ। ਹਾਂ। ਜਦੋਂ ਇੰਨਾ ਕੁ ਰਹਿ ਗਿਆ, ਉਹਨੂੰ ਕਹਾਂਗੇ ਤੂੰ ਖਿੱਚ ਲੈ।
ਘੁਮਾ ਕੇ ਮਾੜਾ ਜਿਹਾ।
ਆ ਗੱਡੀ ਕਰੀ ਮੋਟੇ।
ਹਾਂ, ਚੱਲ ਚੱਲ ਐਂ।
ਬਾਈ ਤੇ ਟਰੈਕਟਰ ਪੈਂਦਾ ਹੋ ਜਾਏ ਯਾਰ। ਚੱਲ ਬਾਈ ਕਰ ਡਾਊਨ। ਚੱਲ ਬਸ।
ਓਏ ਇੱਥੋਂ ਕਿਵੇਂ ਕੱਢੋਗੇ?
ਟਰੈਕਟਰ ਪੈ ਜਾਣਾ, ਉਧਰ ਨੂੰ ਮੂੰਹ ਕਰਕੇ ਘੋੜੀ ਵੱਲ ਨੂੰ।
ਉਹ ਰੇੜ ਕੇ ਮਗਰ ਹੋਣਾ। ਰੇੜ ਕੇ ਮਗਰ ਹੋਣਾ।
ਓਕੇ। ਨਹੀਂ ਹਟਦੀ ਹੈ ਬੀਬੀ, ਨਹੀਂ ਹਟਦੀ ਅੱਤ ਕਰਾਉਣਾ।
ਮੰਮੀ, ਹੁਣ ਤੇਰੀ ਉਮਰ ਹੋ ਚੁੱਕੀ, ਤੂੰ ਇਹੋ ਜਿਹੇ ਪੰਗੇ ਨਾ ਲਿਆ ਕਰ। ਇੱਕ ਵਾਰੀ ਨਾ ਆਪਣੇ ਘਰੇ ਨਿੱਕੀ
ਆਓ ਵੇ ਲੈ। ਓ ਕੀ ਫੜੀ ਜਾਨਾ? ਓ ਭਰਾਵਾ, ਐਂ ਦੀ ਚੱਕ ਕੇ ਲਿਆ, ਇੱਧਰ ਈ ਲੈ ਆ। ਉਹਦਾ ਵੱਡਾ ਈ ਬਹੁਤ ਲੈ ਆਇਆ, ਵੇਖੀ ਉਧਰ ਵੇਖੀ।
ਮੈਂ ਉਦੋਂ ਛੋਟੀ ਜਿਹੀ ਹੁੰਦੀ ਸੀ, ਮੰਮੀ ਨੇ ਨਾ ਥੱਲੇ ਗੋਲ ਫਾਹੇ ਦਵਾ ਦਵਾ ਕੇ ਹਨਾ।
ਉਹ ਪਈ ਆ।
ਗੋਰਾ ਹੀ ਹਾਲ ਕਰ ਛੱਡਿਆ, ਤੀਜੇ ਕੁ ਦਿਨ ਇੱਧਰ ਨੂੰ ਲੈ ਜਾਓ, ਕਦੇ ਉੱਧਰ ਲੈ ਜਾਓ।
ਉਹ ਪਈ ਹਲੇ ਵੀ ਤੋੜੀ ਨਹੀਂ ਉਹ।
ਸਾਬਤ ਆ, ਤੋੜੀ ਨਹੀਂ। ਤੋੜੀ ਕਿੱਥੇ? ਉਹ ਤਾਂ ਉੱਥੇ ਪਈ ਆ। ਤੋੜ ਦੇਣ ਲੱਗੇ ਪਰ ਤੋੜਨ ਨਹੀਂ ਦਿੱਤੀ, ਸਾਬਤ ਆ ਪਈ ਉਹ।
ਇੱਕ ਵਾਰੀ ਗੋਲਡੀ ਦਾ ਡੈਡੀ।
ਗੋਲਡੀ ਦਾ ਡੈਡੀ ਲੈ ਚੱਲਿਆ, ਮੁੜ ਕੇ ਟਰੈਕਟਰ ਖਿੱਚੀ ਗਈ।
ਭਰਾ ਜੀ।
ਆਪਦੇ ਨਾਲੋਂ ਵੱਡਾ ਬਾਲਾ ਲੈ ਆਇਆ।
ਤੁਹਾਡਾ ਅੜ ਜਾਂਦਾ ਏ ਉਹਦੇ ਵਿੱਚ।
rotavator ਨਾਲੋਂ ਭਾਰਾ ਲੈ ਆਇਆ।
ਵੀਰ ਜੀ, ਨਾਲ ਜ਼ੋਰ ਲਵਾ ਲਓ। ਕਾਕੇ, ਤੂੰ ਖੜਾ ਹੀ ਆ, ਤੂੰ ਤਪਾ ਲਾ।
ਮੈਂ ਵੇਹਨਾ।
ਕੀ ਫਾਇਦਾ ਤੇਰਾ ਜਿੰਮ ਗਏ ਦਾ?
ਜਿੰਮ 4 ਦਿਨ ਹੋ ਗਏ ਨਹੀਂ ਜਾਂਦਾ।
ਹੁਣ ਇੱਧਰੋਂ ਧੱਕੋ ਮਾੜਾ ਜਿਹਾ।
ਅੱਜ ਸਵੇਰੇ ਤੂੰ ਜਿੰਮ ਨਹੀਂ ਗਿਆ?
ਇੱਧਰੋਂ ਮਾੜਾ ਜਿਹਾ ਧੱਕ ਲਓ।
ਰਾਤੀ 11:30 ਵਜੇ ਦਾ ਆਇਆ, 12 ਵਜੇ।
ਪਰਾਂ ਨੂੰ ਕਰ ਦਿਓ ਥੋੜਾ ਜਿਹਾ।
ਭਰਾਵਾ, ਪਲਟਾ ਹੀ ਦੇਂਗਾ।
ਟਰੈਕਟਰ ਤਾਂ ਪੈ ਜੂ ਤਾਂ ਵੀ ਉਹਨਾਂ ਨੂੰ ਥੋੜਾ ਜਿਹਾ ਗਾਂਹ ਨੂੰ ਤੋਰਿਓ ਜੇ ਪਹਿਲੋਂ।
ਆ ਵੀ ਜੱਟੋ, ਸਫਾਈ ਵੇਖ ਸਕਦੇ ਆ ਤੇ ਬਈ ਜਮਾਂ ਵੀ ਇਹਦਾ ਖੜਕਾ ਨਹੀਂ ਹੈਗਾ ਜੀ, ਜਮਾਂ ਵੀ ਰੌਲਾ ਨਹੀਂ ਪਾਉਂਦਾ ਜੀ। ਇੱਧਰ ਮਿੱਟੀ ਵੇਖੋ ਅੱਗੇ ਕੱਢਦਾ। ਕਿਉਂ ਭਾਈ, ਆਉਂਦਾ ਕਿ ਨਹੀਂ ਧਰਨਾ? ਆਹ ਚੀਜ਼ ਮੈਸ਼ੋ ਦੀ, ਆਹ ਚੀਜ਼ ਵਧੀਆ ਪੂਰੀ ਘੈਂਟ। rotavator ਪੂਰਾ ਕਾਂ ਜਿਹਾ ਬਈ ਇਹਨਾਂ ਦਾ, ਵੇਖ ਹੀ ਸਕਦੇ ਤੁਸੀਂ। ਚਿੱਬ ਕੱਢ ਕੰਮ ਕਰਦਾ, ਚਿੱਬ ਕੱਢ। ਨਾਲੇ 10 ਫੁੱਟਾ ਟਰੈਕਟਰ ਵੀ ਆਰਾਮ ਨਾਲ ਤੁਰਿਆ ਫਿਰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਹੀਂ ਤੇ 10 ਫੁੱਟੇ rotavator ਨੂੰ ਚਲਾਉਣ ਲੱਗੇ ਟਰੈਕਟਰ ਦੀ ਬਾਂਗ ਪੈ ਜਾਂਦੀ, ਟਰੈਕਟਰ ਦੀ ਬੱਸ ਹੋ ਜਾਂਦੀ ਵਿਚਾਰੇ ਦੀ। ਤੇ ਜਮਾਂ ਸੁੱਤਾ ਤੁਰਿਆ ਫਿਰਦਾ, ਜਮਾਂ ਸੁੱਤਾ। ਚੈੱਕ ਕਰੋ ਮਾੜਾ ਜਿਹਾ।